ਇਹ ਤਾਂ ਤੂੜੀ ਹੈਗੀ ਜਿਹੜੀ ਆਪਣੀ ਤੂੜੀ ਕਰੀ ਹੁੰਦੀ ਹੈ ਨਾ, ਅਸੀਂ ਤੂੜੀ ਪਾਉਣੇ ਹੈਗੇ। ਤੁਹਾਨੂੰ ਆਪਦਾ ਦੱਸਦੇ ਹਾਂ, ਕੋਈ ਕੁਛ ਹੋਰ ਪਾਉਂਦਾ ਉਹ ਆਪਾਂ ਕਹਿੰਦੇ ਨਹੀਂ। ਤੂੜੀ ਨੂੰ ਝਾਰ ਕੇ ਝਾਰਨੇ ਦੇ ਵਿੱਚ ਇੱਕ ਬੱਠਲ ਤੂੜੀ ਦਾ, ਇਹਦੇ ਵਿੱਚ ਅੱਧਾ ਬੱਠਲ ਦਾਣੇ ਦਾ ਪਾਵਾਂਗੇ। ਵੀਡੀਓ 'ਚ ਬਣੇ ਰਹੋ, ਤੁਹਾਨੂੰ ਸਾਰਾ ਦਿਖਾਵਾਂਗੇ। ਤੂੜੀ ਨੂੰ ਹੁਣ ਐ ਹੱਥ ਮਾਰ ਕੇ ਝਾਰੋ ਇਹਨੂੰ, ਦੋ ਮਿੰਟ ਲਗਾਤਾਰ ਝਾਰੋ ਇਹਨੂੰ। ਮਿੱਤਰੋ, ਆਹ ਇੰਨੀ ਤੂੜੀ ਦਾ ਪਾਤੀ ਆਪਾਂ ਨੇ ਘੋੜੀ ਨੂੰ, ਇਹ ਇੰਨੀ ਕੁ ਸੁਲਤਾਨ ਨੂੰ ਪਾਤੀ। ਹੁਣ ਦਾਣਾ ਰਲਾਵਾਂਗੇ, ਬਣੇ ਰਹੋ ਵੀਡੀਓ 'ਚ, ਦਿਖਾਉਣਾ ਤੁਹਾਨੂੰ। ਆਹ ਦਾਣਾ ਇਹ ਰਲਾਇਆ ਹੋਇਆ ਆਪਾਂ ਚੁੱਕ ਯਾਰ, ਇਹਦੇ ਵਿੱਚ ਆ ਦੇਖੋ, ਚੋਕਰ, ਸਿਰਕਾ, ਜੌਂ ਦਾ ਦੜ ਤੇ ਨੂਨ ਨਾਣ ਇਹਦੇ ਵਿੱਚ ਪਾਇਆ ਹੋਇਆ ਹੈਗਾ। ਇਹਦੇ ਵਿੱਚ ਆਪਾਂ ਇੰਨਾ ਪਾਉਣਾ ਹੈਗਾ, ਦਿਖਾ ਦੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਆ ਦਿਖਾ ਦੇ ਇੰਨਾ ਦਾਣਾ ਮਿੱਤਰੋ ਚੂਰਨ। ਮਿੱਤਰੋ, ਆ ਦੇਖੋ ਇੰਨਾ ਦਾਣਾ ਗਾ। ਸਮਾਨਾ ਯਾਰ ਲਾ ਕੇ ਚੂਰਨ ਪਾਉਂਦੇ ਹੁੰਦੇ ਆ ਘੋੜੀ ਦੇ ਦਰਦ ਦੁਰਦ ਨੂੰ ਜਾਂ ਫਾਰੇ ਨੂੰ ਜਾਂ ਬੰਨ ਪੈਣ ਤੋਂ ਮੰਨ ਕੇ ਚੱਲੋ, ਇਸ ਵਾਸਤੇ ਚੂਰਨ ਬਣਵਾਇਆ ਸੀ ਆਪਾਂ ਨੇ। ਚੂਰਨ ਦੀ ਇੱਕ ਦਿਨ ਵੀਡੀਓ ਪਾਵਾਂਗੇ ਵੀ ਕੀ ਕੀ ਪਾਇਆਗਾ ਚੂਰਨ ਚ। ਆਹ ਚੂਰਨ ਆ, ਨੇੜੇ ਕਰਕੇ ਦਿਖਾ ਦੇ, ਆਹ ਚੂਰਨ ਹੈਗਾ। ਇਹ ਆਪਾਂ ਆਪ ਵੀ ਖਾ ਲੈਂਦੇ ਹੁੰਦੇ ਆ ਕਿ ਕਈ ਵਾਰੀ ਤੇਜ਼ਾਬ ਬਣ ਜੇ ਜਦੋਂ ਇਹ ਚੂਰਨ ਲੈ ਲੈ ਸੈੱਟ ਕਰ ਦਿੰਦਾ। ਇਹ ਚੂਰਨ ਆਪਾਂ ਇੰਨਾ ਪਾਤਾ, ਇਹ ਡੂਢ ਮੁੱਠੀ ਆਪਾਂ ਚੂਰਨ ਦੀ ਪਾ ਦਿੰਦੇ ਇਹਦੇ ਵਿੱਚ। ਇਹ ਐਂ ਕਰਕੇ ਕਿਹੜਾ ਪਹਿਲਾਂ ਚੂਰਨ ਰਲਾਤਾ ਇਹਦੇ ਵਿੱਚ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਪਾਣੀ। ਪਾਣੀ ਵਧੀਆ ਗਿੱਲਾ ਕਰ ਲੈਣਾਗਾ, ਪਰ ਗਿੱਲਾ ਹੋਵੇ ਵਧੀਆ ਗਿੱਲਾ ਹੋਰ ਦੇ ਮਾਰ ਕੇ ਉਧਰ ਐ ਰਲਾਓ ਮਿੱਤਰੋ ਇਹਨੂੰ। ਇਹ ਪਾਈ ਹੱਥਾਂ ਦੇ ਪੁੱਤ, ਪਾ ਦੇ, ਪਾ ਦੇ, ਇੱਧਰ ਨੂੰ ਪਾ ਦੇ, ਬਸ ਐ ਰਲਾਓ ਇਹਨੂੰ ਦਾਣੇ ਨੂੰ, ਨਾਲੇ ਵਿੱਚ ਮਸਾਲਾ ਮਸੂਲਾ ਸਾਰਾ ਕੁਝ ਮਿਕਸ ਹੋ ਜੂ ਇਹਦੇ ਵਿੱਚ। ਮਿੱਤਰੋ, ਦਾਣਾ ਘੱਟੋ ਘੱਟ ਪੰਜ ਛੇ ਕਿਲੋ ਤੋਂ ਉੱਤੇ ਹੋ ਜਾਊਗਾ ਇਹ। ਇਹ ਪਾਉਣੇ ਹੈਗੇ ਆਪਾਂ ਆਪਣੇ ਸੁਲਤਾਨ ਦਾ ਦਾਣਾ, ਸੁਲਤਾਨ ਦੀ ਤੂੜੀ ਆ, ਇਹਦੇ ਵਿੱਚ ਪਾਵਾਂਗੇ ਦਾਣਾ ਆਪਾਂ ਵੱਧ ਪਾਵਾਂਗੇ ਦਾਣਾ ਥੋੜਾ ਜਿਹਾ ਇਹਦੇ ਵਿੱਚ, ਇਹ ਇੰਨਾ, ਇਹ ਇੰਨਾ ਕੁ, ਜ਼ਿਆਦਾ ਪਾਉਣ ਨਾਲ ਵੀ ਔਖਾ ਹੋ ਜਾਂਦਾ। ਤੇ ਆਹ ਸਾਰਾ ਪਾਵਾਂਗੇ ਆਪਾਂ ਘੋੜੀ ਨੂੰ, ਫੇਰ ਰਾਜੀ ਹੋ ਜਾਂਦੇ ਨੇ ਹੁੰਦੇ ਨੇਗੇ। ਐ ਨਹੀਂ ਹੈਗਾ ਵੀ ਕਿਲੋ ਦਾਣਾ ਥੋੜਾ ਤੜਕੇ ਪਾਤਾ, ਕਿਲੋ ਆਥਣੀ ਪਾਤਾ, ਫੇਰ ਨਹੀਂ ਗੱਲ ਬਣਦੀ। ਇਹਨੂੰ ਫਿਰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਮਸਲ ਕੇ ਤੂੜੀ ਦੇ ਨਾਲ ਲਾ ਲਾ ਦੇਣਾ ਗੇ ਮੈਂ ਦਾਣਾ ਐ ਮਸਲ ਕੇ। ਇੱਕ ਨਾ ਜਿਵੇਂ ਆਪਾਂ ਆਪ ਆਪਦਾ ਘਰੇ ਤੇ ਰੋਟੀ ਪਾਣੀ ਬਣਾ ਕੇ ਖਾਂਦੇ ਐਂ ਇਹ ਜਾਨਵਰਾਂ ਨੂੰ ਸਮਾਰ ਕੇ ਰਲਾ ਕੇ ਨਾ ਦਾਣਾ ਦੂਣਾ ਫੇਰ ਪਾਵੇ। ਲਓ ਜੀ, ਹੁਣ ਆਪਾਂ ਲਾਉਣਾ ਘੋੜੀ ਦੇ ਤੇ ਆਂਦੀ ਤੂੜੀ ਦਾਣਾ ਤੇ ਆਹ ਪਾ ਲਿਆ ਘੋੜੀ ਦਾ। ਪਰ ਅੱਡ ਖੁਰਲੀ ਚ ਲਾ ਲੈ ਮਿੱਤਰੋ, ਜਦੋਂ ਆਪਾਂ ਉਸੇ ਖੁਰਲੀ ਚ ਲਾਉਣੇ ਤਾਂ ਰਲਾਉਣ ਨਹੀਂ ਦਿੰਦੇ ਜਾਨਵਰ, ਔਖਾ ਕਰਦੇ ਨੇ, ਪੈਰ ਪੂਰ ਧਰਨ ਦਾ ਡਰ ਰਹਿੰਦਾ ਕਈ ਵਾਰੀ। ਪਤਾ ਕਿ ਇੱਕ ਥੋੜਾ ਜਿਹਾ ਜਦੋਂ ਆਪਾਂ ਅੱਡ ਰਲਾਉਣੇ ਪਰਾਂ ਜਾਨਵਰਾਂ ਤੋਂ ਵਧੀਆ ਰਲ ਜਾਂਦਾ ਗਾ ਸ਼ੌਂਕ ਨਾਲ।
ਸਾਡੀ ਡਾਈਟ ਹੁੰਦੀ ਆ। ਚਲੋ ਅਲੱਗ ਕਿਸੇ ਦੀ ਡਾਈਟ ਅਲੱਗ ਹੋਊਗੀ, ਉਹ ਆਪਾਂ ਕਹਿ ਨਹੀਂ ਸਕਦੇ। ਕਿ ਹੱਥ ਨਹੀਂ ਪਾਵਾਂਗੇ, ਤਿੰਨ ਟਾਈਮ ਪਾਉਣੇ ਆਪਾਂ ਇਹਨਾਂ ਨੂੰ। ਅੱਜ ਕੋਹ ਪਾਉਣਾ ਹੁਣ ਆਪਾਂ ਉਹਨਾਂ ਨੂੰ। ਲਓ ਜੀ, ਆਹ ਆਪਾਂ ਹੁਣ ਜੁਗਨੀ ਦੀ ਖੁਰਲੀ ਚ ਪਾ ਲੈਂਦੇ ਹਾਂ। ਲੈ ਲਓ ਇੱਧਰੋਂ। ਜੁਗਨੀ ਦੀ ਖੁਰਲੀ ਚ ਪਾਤਾ ਦਾਣਾ ਤੇ ਆਹ ਪਾਤਾ ਸੁਲਤਾਨ ਦੀ ਚ। ਲਓ ਜੀ, ਡਾਈਟ ਹੁੰਦੀ ਆ ਮਿੱਤਰਾਂ ਨੂੰ। ਤਿੰਨ ਵਜੇ ਕੱਖ ਪਾਉਣੇ ਆਪਾਂ ਇਹਨਾਂ ਨੂੰ, ਇਹੋ ਜਿਹੇ ਵੇਲੇ ਖਾਂਦੇ ਨੇ। ਵੀਡੀਓ ਚੰਗੀ ਲੱਗੀ, ਜਾਣਕਾਰੀ ਵਾਲੀ ਲੱਗੀ, ਅੱਗੇ ਸ਼ੇਅਰ ਕਰ ਦਿਓ। ਆਪਣਾ ਚੈਨਲ ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ, Facebook ਤੇ ਦੇਖਦੇ ਹੋ ਫੋਲੋ ਕਰ ਲਿਓ, ਇੰਸਟਾ ਤੇ ਦੇਖਦੇ ਹੋ ਤਾਂ ਹੀ ਫੋਲੋ ਕਰ ਲਿਓ। ਸਪੋਰਟ ਕਰੋ ਤਾਂ ਕਿ ਆਪਾਂ ਇਹ ਤੋਂ ਗਾਹਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਈਏ। ਧੰਨਵਾਦ ਜੀ।